ਕਿਆ ਹਾਲਾਤ ਬਣਾ رکھے ਫਿਰ ਤੂੰ ਨੇ ਦੁਬਾਰਾ ਤੇਰੇ ਕੋ ਮੈਨੇ ਬੋਲਾ ਥਾ ਮਤ ਜਾਓ ਮਤ ਜਾਓ ਤੂੰ ਨੇ ਮੇਰੀ ਇੱਕ ਵੀ ਬਾਤ ਨਹੀਂ ਸੁਣੀ ਭਾਈ ਕੀ ਪੈਰ ਮੇਂ ਘੁੰਗਰੂ ਬੰਨ ਕੇ ਨੂਮ ਰਹੀ ਹੈ ਕੈਸੇ ਕਪੜੇ ਪੈਣ ਰੱਖੇ ਹੈ ਸਾਡੇ ਕੋਲੇ ਸ਼ਿਮਸ਼ਾਹਲਾ ਭੈਣ 12 12 23 ਨੂੰ ਆਈ ਸੀ ਤੇ 23 ਦੇ ਵਿੱਚ ਜਦੋਂ ਭੈਣ ਸਾਨੂੰ ਮਿਲੀ ਸੀ ਤੇ ਉਸ ਟਾਈਮ ਭੈਣ ਦੀ ਹਾਲਤ ਬਹੁਤ ਖਰਾਬ ਜਦੋਂ ਆਈ ਉਹ ਵੀ ਤਸਵੀਰਾਂ ਦੇਖੋ ਕਿ ਕਿੰਨਾ ਅਗਰੈਸਿਵ ਸੀ ਕਿਵੇਂ ਕੁਰਸੀਆਂ ਮਾਰਦੀ ਸੀ ਚੱਕ ਚੱਕ ਕੇ ਕੁੱਟਦੀ ਸੀ ਫਿਰ ਹੌਲੀ ਹੌਲੀ ਭੈਣ ਠੀਕ ਹੋ ਗਈ ਫਿਰ 21 8 2024 ਨੂੰ ਕਿ ਭੈਣ ਆਪਣੇ ਘਰ ਚਲੇਗੀ ਵਾਪਸ ਪਰ ਇਹਦੀ ਤਕਲੀਫ ਨੂੰ ਦੇਖ ਕੇ ਤੇ ਕੱਪੜੇ ਲੀੜੇ ਦੇਖ ਕੇ ਵੀ ਹਾਲਤ ਦੇਖ ਕੇ ਦੁੱਖ ਲੱਗਿਆ ਭੈਣ ਦੱਸਦੀ ਆ ਵੀਰੇ ਭਰਾ ਨੇ ਇਹਨੂੰ ਵੇਚਤਾ ਕਿ ਆ ਵੀ क्या हालात बना रखे फिर तूने दोबारा तेरे को मैंने बोला था मत जाओ मत जाओ तूने मेरी एक भी बात नहीं सुनी भाई की है बताओ मेरे को क्या हाल हो गया फिर तुम्हारा देखो पैर में घूरू बांध के घूम रही है कैसे कपड़े पहन रखे हैं कितना कुछ गलत सलत हुआ ये कितना मारपीट करवा के आई है तो ससुराल वालों ने बिल्कुल अंदर नहीं घर में आने दिए फिर उसके बाद इतना महीने कहाँ रही तो मैं में क्या रही। नाम है उसका जिनसे तो बात हुआ था हमारा तब भी बात हुआ था ना सुरेश के पास जब तेरे को भेजा था ना सुरेश से बात करके भेजा था जो पुलिस में है वो ऐसे ही है ना करता है वो यस yes, यस yes. गंदा लड़का है वो बाद में पेंचन चला के वो गंदा लड़का है हमने उससे अपेयर पाँच महीना अपेयर किया था उसमें उससे साथ रहती हम कहीं नहीं, नहीं गई थी बस अंदर नहीं रही थी बाद में उसने छः लोगों के साथ मेरे को मारा पीटा करके वो भग गया है कहा कहीं तो उसका तो तो मोबाइल मेरे पास था दस का ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਇਹ ਭੈਣ ਆ ਜੀ ਸ਼ੇਪਸ਼ਾਲਾ ਇਹ ਸਾਨੂੰ ਮਿਲੀ ਵੀ ਬਹੁਤ ਮਾੜੀ ਹਾਲਤ ਦੇ ਵਿੱਚ ਸੀਗੀ ਭੈਣ ਜਦੋਂ ਇੱਥੋਂ ਗਈ ਆ ਬਿਲਕੁਲ ਠੀਕ ਹੋ ਕੇ ਤੰਦਰੁਸਤ ਹੋ ਕੇ ਗਈ ਭੈਣ ਜੀ ਵ ਇੱਕ ਸਾਲ ਸਾਡੇ ਕੋਲ ਰਹੀ ਫਿਰ ਜਦੋਂ ਇਹ ਬਿਲਕੁਲ ਤੰਦਰੁਸਤ ਹੋ ਗਈ ਭੈਣ ਠੀਕ ਹੋ ਗਈ ਜਿਹੜੀ ਬੇਟੀ ਨਾਲ ਵੀ ਗੱਲ ਹੋਣ ਲੱਗ ਗਈ ਨੇ ਡਰੈੱਸ ਦਿੱਤਾ ਆਪਣਾ ਫੋਨ ਨੰਬਰ ਦਿੱਤਾ ਬੇਟੀ ਦਾ ਫਿਰ ਦਾ ਭਰਾ ਸੀ ਇੱਕ ਸੁਰੇਸ਼ ਉਹਦੇ ਨਾਲ ਵੀ ਗੱਲ ਹੁੰਦੀ ਰਹੀ ਮਾਮਾ ਜੀ ਦਾ ਬੇਟਾ ਉਹਦੇ ਕਹਿਣ ਤੇ ਫਿਰ ਜਦੋਂ ਅਸੀਂ ਇਹਨੂੰ ਭੇਜਿਆ ਜਦੋਂ ਇਹ ਬਹੁਤ ਜ਼ਿਆਦਾ ਕਹਿਣ ਲੱਗ ਗਈ ਵੀ ਮੈਂ ਜਾਣਾ ਤਾਂ ਭੈਣ ਵੀ ਕਹਿੰਦੀ ਸੀ ਵੀ ਮੈਂ ਆਪਣੇ ਭਰਾ ਦੇ ਕੋਲ ਚਲੇ ਜਾਊਂਗੀ ਉਹਨੇ ਵੀ ਕਿਹਾ ਸੀ ਕਿ ਕੋਈ ਗੱਲ ਨਹੀਂ ਵੀ ਭੇਜ ਦੋ ਇਹਨੂੰ ਤੇ ਕਿਹਨੂੰ ਜ਼ਬਰਦਸਤੀ ਧੱਕੇ ਨਾਲ ਤਾਂ ਹੀ ਰੱਖ ਨਹੀਂ ਸਕਦੇ ਜਿਹੜਾ ਠੀਕ ਹੋ ਗਿਆ ਉਹਨੇ ਭੈਣ ਬਿਲਕੁਲ ਠੀਕ ਸੀਗੀ ਤਾਂ ਫਿਰ ਸ਼ੇਭਸ਼ਾਲਾ ਭੈਣ ਨੂੰ ਅਸੀਂ ਇੱਥੋਂ ਟਿਕਟ ਕਰਾ ਕੇ ਇਹਨੇ ਮਹਾਰਾਸ਼ਟਰ ਜਾਣਾ ਸੀਗਾ ਤੇ ਉੱਥੋਂ ਟਿਕਟਾਂ ਕਰਾ ਕੇ ਇੱਥੋਂ ਟ੍ਰੇਨ 'ਚ ਚੜਾਤਾ ਇਹਨੇ ਉੱਥੇ ਜਾ ਕੇ ਪਹੁੰਚ ਕੇ ਸਾਨੂੰ ਫੋਨ ਲਾਤਾ ਦੱਸਦਾ ਫੋਨ ਲਾਤਾ ਇਹਨੇ ਭੈਣ ਨੇ ਜਾ ਕੇ ਉੱਥੇ ਵੀ ਘਰੇ ਪਹੁੰਚ ਗਈਆਂ ਫੋਟੋਆਂ ਖਿੱਚ ਕੇ ਭੇਜਦੀਆਂ ਨੇ ਆਪਣੀਆਂ ਪਰਿਵਾਰ ਦੇ ਨਾਲ ਕੰਮ ਕਰਦੀਆਂ ਘਰਦੀਆਂ ਹਨਾ ਵੀਡੀਓ ਵੀ ਭੇਜੀਆਂ ਸੀ ਨਾ ਤੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਮੇਰਾ ਭਾਈ ਜੀ ਇਹ ਮੇਰਾ ਘਰ ਹੈ ਇਹ ਮੈਂ ਇਹ ਹਾਂ ਮੈਂ ਸੋਤੀ ਹਾਂ ਮੇਰੇ ਇਹ ਪਾਪਾ ਹੈ ਬਹੁਤ ਬਹੁਤ ਧੰਨਵਾਦ ਭਾਈ ਜੀ ਮੈਂ ਬਹੁਤ ਅੱਛੇ ਸੇ ਪਹੁੰਚੀ ਔਰ ਬਹੁਤ ਅੱਛਾ ਥੈਂਕ ਯੂ ਭਾਈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਇੰਨੀ ਚੰਗੀ ਆ ਦਿਲ ਦੀ ਇੰਨੀ ਸਾਫ ਆ ਮੇਰੀ ਭੈਣ ਇਹ ਪਰ ਵਕਤ ਜਦੋਂ ਪੈਂਦਾ ਜਾਂ ਜਦੋਂ ਆਪਣੇ ਹੀ ਪ੍ਰਾਇ ਹੋ ਜਾਂਦੇ ਆ ਫਿਰ ਭਰਾਵੋ ਸਿਆਣੇ ਵੀ ਕਮਲੇ ਹੋ ਜਾਂਦੇ ਆ ਫਿਰ ਨਹੀਂ ਪਹਣੇ ਨੇ ਫਿਰ ਜਦੋਂ ਆਪਦੇ ਵੀ ਠੱਕਾ ਦੇਣ ਲੱਗ ਜਾਣ ਫਿਰ ਚੰਗਾ ਭਲਾ ਵੀ ਬੰਦਾ ਕਮਲਾ ਹੋ ਜਾਂਦਾ ਤੇ ਉਹੀ ਸ਼ਿਵਸ਼ਾਲਾ ਨਾਲ ਹੋਇਆ ਹੁਣ ਸ਼ਿਵਸ਼ਾਲਾ ਜਦੋਂ ਦੁਬਾਰਾ ਆਈ ਹੈ ਤੁਸੀਂ ਦੇਖੋ ਕੀ ਹਾਲਤ ਹੈ ਦੀ

ਕਪੜਾ ਫੇਕ ਦੇ ਕਿਤਨਾ ਇਹ ਵਾਲਾ ਤਾਂ ਮੈਂ ਅਹਾਂ ਬੇਮੈਲ ਸੇ ਵੀ ਪਤਾ ਫਿਰ ਮੈਂ ਕਪੜਾ ਫੇਕ ਦਿਆ ਅਧਮੇ ਨਿਮਲਾ ਉਹ ਰੇ ਬਰਲੋਦਿਆ ਨਾ ਆ ਗਿਆ ਉਹ ਲੜ ਗਿਆ ਦੂਤੋਂ ਨਾ ਹੈ ਮੈਨੂੰ ਬੈਗ ਬੈਗ ਨਹੀਂ ਮਿਲੇ ਲੇਖੂ ਪਾ ਮੈਂ ਸਮਝਾ ਕੇ ਲੇਖੂ ਇਸ ਭੈਣ ਦੀ ਸਾਡੇ ਨਾਲ ਕੋਈ ਅਟੈਚਮੈਂਟ ਆ ਇਹਨੂੰ ਜਦੋਂ ਦੁਬਾਰਾ ਉਥੋਂ ਧੱਕਾ ਪਿਆ ਨਾ ਫਿਰ ਵਾਪਸ ਇੱਥੇ ਆਈ ਹੈ ਸਾਡੇ ਕੋਲ ਇਤੋਂ ਠੀਕੋ ਕਿ ਗਈ ਇਹਨੂੰ ਐ ਲੱਗਿਆ ਵੀ ਉੱਥੇ ਮੇਰਾ ਘਰ ਹੈਗਾ ਮੇਰੇ ਆਪਣੇ ਹੈਗੇ ਆ ਉੱਥੇ ਸਾਡੇ ਕੋਲੇ ਸ਼ਿਵਸ਼ਾਲਾ ਭੈਣ 17 12 2023 ਨੂੰ ਆਈ ਸੀ ਤੇ 2023 ਦੇ ਵਿੱਚ ਜਦੋਂ ਭੈਣ ਸਾਨੂੰ ਮਿਲੀ ਸੀ ਤੇ ਉਸ ਟਾਈਮ ਭੈਣ ਦੀ ਹਾਲਤ ਬਹੁਤ ਖਰਾਬ ਸੀ ਕਿਉਂਕਿ ਇਹਨੂੰ ਮਨਵਾੜ ਤੋਂ ਉੱਥੋਂ ਕੋਈ ਡਰਾਈਵਰ ਲੈ ਕੇ ਆਇਆ ਸੀਗਾ ਕੰਪੈਨ ਦਾ ਡਰਾਈਵਰ ਸੀਗਾ ਉਹ ਉਥੋਂ ਸੜਕ ਤੇ ਉਥੇ ਸਟੇਸ਼ਨ ਤੇ ਪਈ ਰੋ ਰਹੀ ਸੀ ਬਹੁਤ ਬੁਰੀ ਹਾਲਤ ਸੀ ਉਹ ਇੱਥੇ ਲੈ ਆਇਆ ਹਾਲਾਂਕਿ ਉਹਨੇ ਵੀ ਇਹਦੇ ਨਾਲ ਯਾਗਤੀ ਕੀਤੀ ਪਰ ਗੁਰੂ ਦੀ ਕਿਰਪਾ ਨਾਲ ਭੈਣ ਚਲੋ ਸਾਡੇ ਕੋਲ ਇੱਥੇ ਪਹੁੰਚ ਗਈ ਸੁਪਨਿਆਂ ਦੇ ਘਰ ਸਾਡੇ ਨਾਲ ਕੋਈ ਇਹਦਾ ਸੀਗਾ ਕੋਈ ਰਿਸ਼ਤਾ ਜਿਹੜਾ ਨਿਭਾਉਣਾ ਸੀਗਾ ਫਿਰ ਇਹ ਭੈਣ ਸਾਡੇ ਕੋਲੇ ਜਦੋਂ ਆਈ ਉਹ ਵੀ ਤਸਵੀਰਾਂ ਦੇਖੋ ਬੀ ਕਿੰਨਾ ਅਗਰੈਸਿਵ ਸੀ ਕਿਵੇਂ ਕੁਰਸੀਆਂ ਮਾਰਦੀ ਸੀ ਚੱਕ ਚੱਕ ਕੇ ਕੁੱਟਦੀ ਸੀ ਗਾਲੀ ਦਿੰੂ ਨਹੀਂ ਨਹੀਂ ਗਾਲੀ ਕੋਈ ਨਹੀਂ ਕਰਦਾ ਅੱਜ ਗੀ ਨਹੀਂ ਗਾਲੀ ਦੇਣੀ ਤੂੰ ਮੈਂ ਗਾਲੀ ਨਹੀਂ ਦੇਣੀ ਗਾਲੀ ਨਹੀਂ ਦੂੰਗੀ بتاਉਂਗੀ ਚਾਹ ਦੇ ਦੋਲੂਗਾ ਤੂੰ ਤੇ ਪੀਓਂਗੇ ਤੇ ਉੱਤੇ ਢੋਲਦੇ ਨਹੀਂ ਬਰਕ ਚਾਹ ਪੀਓਂਗੇ ਚ ਸਾਡੇ ਟੀਮ ਮੈਂਬਰਾਂ ਤੇ ਵੀ ਇਹਨੇ ਬਹੁਤ ਗੁੱਸਾ ਕੀਤਾ ਪਹਿਲਾਂ ਤਾਂ ਥੋੜੇ ਦਿਨ ਫਿਰ ਹੌਲੀ ਹੌਲੀ ਭੈਣ ਠੀਕ ਹੋ ਗਈ ਫਿਰ ਕੰਮ ਕਰਨ ਲੱਗੀ 21 8 2024 ਨੂੰ ਕਿ ਭੈਣ ਆਪਣੇ ਘਰ ਚਲੇਗੀ ਵਾਪਸ 23 ਚ ਆਈ ਸੀ ਭੈਣ ਤੇ 24 ਦੇ ਵਿੱਚ ਇਹ ਭੈਣ ਘਰ ਚਲੇਗੀ ਤੇ ਇਹ ਕਰੀਬ 1 ਸਾਲ ਭੈਣ ਨੇ ਸੁਪਨਿਆਂ ਦੇ ਘਰ ਵਿੱਚ ਬਤੀਤ ਕੀਤਾ ਤੇ ਹੁਣ 8ਵੇਂ ਮਹੀਨੇ 24 ਚ ਗਈ ਸੀ ਭੈਣ ਤੇ 4ਵੇਂ ਮਹੀਨੇ 25 ਦੇ ਵਿੱਚ ਵਾਪਸ ਆ ਗਈ ਹੈ ਭੈਣ। ਕਰੀਬ 7-8 ਮਹੀਨੇ ਬਾਅਦ ਅੰਨਮ ਗਿਸਗਾਰਾ ਗਰਮਿਨੇ ਵਾਪਸ ਗਰਮਿਨੇ ਵਾਪਸ ਆ ਗਈ। ਤੇ ਅੱਜ ਇਸ ਭੈਣ ਦੀ ਇਸ ਹਾਲਤ ਨੂੰ ਦੇਖ ਕੇ ਵੀ 8 ਮਹੀਨਿਆਂ ਚ ਇਹਦੀ ਦੇਖੋ ਕੀ ਹਾਲਤ ਹੋ ਗਈ। ਉੱਥੇ ਤੇ ਅੱਜ ਸਾਨੂੰ ਤਾਂ ਐ ਲੱਗਿਆ ਵੀ ਸਾਡੀ ਆਪਣੀ ਭੈਣ ਵਾਪਸ ਆ ਗਈ ਹੈ ਘਰੇ ਪਰ ਇਹਦੀ ਤਕਲੀਫ ਨੂੰ ਦੇਖ ਕੇ ਤੇ ਕੱਪੜੇ ਲੀੜੇ ਦੇਖ ਕੇ ਇਹਦੀ ਹਾਲਤ ਦੇਖ ਕੇ ਦੁੱਖ ਲੱਗਿਆ ਵੀ ਭੈਣ ਦੱਸਦੀ ਹੈ ਵੀ ਇਹਦੇ ਭਰਾ ਨਹੀਂ ਇਹਨੂੰ ਵੇਚਤਾ ਕਹਦੀ ਏ 6-7 ਬੰਦਿਆਂ ਦੇ ਕੋਲੇ ਜਾਂ ਪੈਸੇ ਲੈ ਲਿਓ ਤੂੰ じゃ ਕੀ ਕੀਤਾ ਰੱਬ ਜਾਣਦਾ ਉਹਨਾਂ ਬੰਦਿਆਂ ਨੇ ਇਹਦੇ ਨਾਲ ਗਲਤ ਕੀਤਾ ਉੱਥੇ ਨੇ ਪੁਲਿਸ ਅੱਧੀ ਲੇਡੀਜ਼ ਪੁਲਿਸ ਨੇ ਆ ਕੇ ਇਹਨੂੰ ਬਚਾਇਆ ਛੁਡਾਇਆ ਤਾਂ ਫਿਰ ਉੱਥੋਂ ਹੀ ਨਿਕਲ ਕੇ ਆਈ ਹੈ ਭੈਣ पुलिस ने पूरी मदद की थी मुझे उसको पुलिस ने पकड़ा नहीं फिर भाई को पकड़ा, को, को। पकड़ा इसने मारा मारा मुझे लगा तू भी मारे बोला मैं नहीं, नहीं मारा क्योंकि तो कि मैं किसी के हाथ नहीं उठाती भाई मुझे नहीं अच्छा लगता किसी के हाथ तो शिवशाला तेरा भी तेरे को एक बात माननी पड़ेगी भाई की यदि तू इधर आई है अपने घर तो अपना घर समझ के इधर रुकना है और ਜਿਤ ਨਹੀਂ ਕਰਨਾ ਮੈਨੇ ਜਾਣਾ ਹੈ ਇਸ ਵਾਰ ਜਬ ਤੱਕ ਤੇਰੇ ਕੋ ਕੋਈ ਲੈਣ ਨਹੀਂ ਆਏਗਾ ਤੇਰਾ ਮੰਮੀ ਪਾਪਾ ਕੋ ਪਰਿਵਾਰ ਕਾ ਮੈਂਬਰ ਤਬ ਤੱਕ ਨਹੀਂ ਭੇਜੇਗੇ ਠੀਕ ਆ ਪੱਕਾ ਵਾਦਾ ਪ੍ਰੋਮਿਸ ਚਲ ਠੀਕ ਠੀਕ ਹੈ ਭੈਣ ਤੇ ਮਹਾਰਾਸ਼ਟਰ ਦੀ ਇਹ ਰਹਿਣ ਵਾਲੀ ਭੈਣ ਪੜ੍ਹੀ ਲਿਖੀ ਆ ਕਢਾਈ ਦਾ ਇੰਨਾ ਇੰਨੀ ਸ਼ਕੀਨ ਐ ਇੰਨੇ ਵਧੀਆ ਤਰੀਕੇ ਨਾਲ ਕਢਾਈ ਕਰਦੀ ਆ ਫੁੱਲ ਫੂਟੇ ਪਾਉਂਦੀ ਆ ਸੂਈ ਦੇ ਨਾਲ ਤਾਂ ਮਤਲਬ ਇਹ ਕਿ ਨੂੰ ਮਹਾਰਤ ਹਸਲਾ ਸੂਈ ਤੇ ਤਾਕੇ ਨਾਲ ਇੰਨੇ ਸੋਹਣੇ ਡਿਜ਼ਾਈਨ ਕੱਪੜੇ ਤੇ ਪਾ ਦਿੰਦੀ ਹੈ ਪਰ ਜ਼ਿੰਦਗੀ ਦੇ ਤਾਣੇ ਬਾਣੇ ਝੁੜ ਜਗੇ ਕਿਤੇ ਪਹਿਣੇ ਅਸਰਦਾਸ ਕਰਿਓ ਉਸ ਤਾਣੇ ਬਾਣੇ ਨੂੰ ਇਹ ਸਲਝਾ ਸਕੇ ਪਹਿਣ ਇਹਦਾ ਪਤੀ ਵੀ ਆ ਉਹਨੇ ਵੀ ਘਰੋਂ ਕੜਤਾ ਸੀ ਕੁੱਟ ਕੇ ਕਹਤਾ ਸੀ ਵੀ ਜਦੋਂ ਮੈਂਟਲੀ ਅਫਸੈਟ ਹੋ ਗਈ ਤਾਂ ਉਹਨੇ ਵੀ ਜਵਾਬ ਦੇਤਾ ਭੇਕਿਆ ਨਹੀਂ ਵੀ ਜਵਾਬ ਦੇਤਾ ਦੋਨਾਂ ਨੇ ਜਵਾਬ ਦੇਤਾ ਰਾਜੋਗਤ ਤਾਂ ਬੋਲਾ ਮੈਡਮ ਜੀ ਤੁਸੀਂ ਇਹ ਬੋਗਸ ਲੜਕੇ ਨੂੰ ਕੈਸੇ ਸਹ ਦੇ ਕੇ ਉਹ ਇਹ ਵਾਲਾ ਤੁਸੀਂ ਨੇ ਤਾਂ ਉਹ ਅੱਛੇ ਤੇ ਪਹਿਲੇ ਬਾਅਦ ਵਿੱਚ ਬਿਗੜ ਗਏ ਬਸ ਇਹ ਤਨੋ ਕਰੀ ਉਹਦਾ ਸ਼ੇਸ਼ਾ ਲਾ ਪਹਿਣ ਵਾਸਤੇ ਪਹਿਣਾ ਠੀਕ ਹੋ ਕੇ ਇੱਕ ਚੰਗਾ ਜੀਵਨ ਬਤੀਤ ਕਰੇ ਪ੍ਰਮਾਤਮਾ ਇਹਦੇ ਪਰਿਵਾਰ ਨੂੰ ਸਮਤ ਬਖਸ਼ੇ ਸਾਡੀ ਵੀ ਇਹ ਪਹਿਣਾ ਵਰਗੀ ਆ ਕੀ ਹੋਇਆ ਜੇ ਮਹਾਰਾਸ਼ਟਰ ਦੀ ਰਹਿਣ ਵਾਲੀ ਐ ਜੇ ਐਮਪੀ ਦੀ ਰਹਿਣ ਵਾਲੀ ਆ ਤੇ ਗੱਲਾਂ ਪਹਿਲਾਂ ਤਾਂ ਸਭ ਸਾਂਝੀਆਂ ਹੁੰਦੀਆਂ ਆ ਬਾਈ ਵੈਰੀ ਗੁੱਡ ਜੀ ਕਾ ਖਾਲਸਾ ਬਾਈ